ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਕੋਮਲ ਕਪੂਰ। ਸ਼ੰਭੂ ਬਾਰਡਰ ਤੇ ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਦੇ ਵੱਲੋਂ ਲਗਾਤਾਰ ਕੇਂਦਰ ਸਰਕਾਰ ਖਿਲਾਫ ਧਰਨੇ ਦਿੱਤੇ ਜਾ ਰਹੇ ਨੇ, ਪਰ ਅੱਜ ਸ਼ੰਭੂ ਬਾਰਡਰ ਤੇ ਉਸ ਸਮੇਂ ਕਾਫੀ ਹੰਗਾਮਾ ਮਚ ਜਾਂਦਾ ਹੈ ਜਦੋਂ ਕੁਝ ਕੱਪੜਾ ਵਪਾਰੀ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਲਈ ਸਟੇਜ ਤੇ ਪਹੁੰਚਦੇ ਨੇ। ਇਸ ਮੌਕੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ BJP ਤੇ ਵੱਡੇ ਇਲਜ਼ਾਮ ਵੀ ਲਗਾਏ ਨੇ।
और जो भाजपा का ट्रेंड रहा, भाजपा के बड़े नेता बोलते रहे 2 जून के बाद आपको देखेंगे, 4 जून के बाद आपको देखेंगे, और वो उन्होंने देखा है। और जो स्थानीय लोगों के नाम पर जो भाजपा के गुंडे हैं, जो माइनिंग माफिया के लोग हैं, वो हमें आज भी कह रहे हैं कि जितनी जल्दी हो सरकार रास्ता खोल दे, हमें कोई इतराज नहीं है। और आज शंभू बॉर्डर की स्टेज पर हमला करने का उन्होंने यत्न किया। ऐसा ही हमला उन्होंने दिल्ली आंदोलन पहला जो हुआ था सिंघू बॉर्डर पर भी करने का यत्न किया था, जो नाकामयाब हो गया था। तो भाजपा की साजिश सामने आ गई है।
ਉੱਥੇ ਹੀ ਸਾਡੇ ਸਹਿਯੋਗੀ ਬਿੰਦੂ ਸਿੰਘ ਦੇ ਵੱਲੋਂ ਇਸ ਖਬਰ ਤੇ ਪੂਰਾ ਚਾਨਣਾ ਪਾਉਣ ਦੇ ਲਈ BJP ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਦੇ ਨਾਲ ਗੱਲਬਾਤ ਕੀਤੀ ਤਾਂ ਗਰੇਵਾਲ ਨੇ ਸਰਵਨ ਸਿੰਘ ਪੰਧੇਰ ਦੇ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਸਰਾਸਰ ਗਲਤ ਠਹਿਰਾਇਆ ਹੈ। ਹਰਜੀਤ ਗਰੇਵਾਲ ਦਾ ਕਹਿਣਾ ਹੈ ਕਿ ਸਰਵਨ ਸਿੰਘ ਪੰਧੇਰ ਇੱਕ ਜ਼ਿੰਮੇਵਾਰ ਵਿਅਕਤੀ ਨਹੀਂ ਹਨ ਤੇ ਪੰਧੇਰ ਵਰਗਿਆਂ ਕਰਕੇ ਕਿਸਾਨ ਅੰਦੋਲਨ ਨੂੰ ਢਾਹ ਲੱਗੀ ਹੈ। ਗਰੇਵਾਲ ਨੇ ਪੰਧੇਰ ਤੇ ਵੱਡਾ ਇਲਜ਼ਾਮ ਲਗਾਉਂਦਿਆਂ ਹੋਇਆ ਕਿਹਾ ਕਿ ਸਰਵਨ ਸਿੰਘ ਪੰਧੇਰ ਭਗਵੰਤ ਮਾਨ ਸਰਕਾਰ ਦੇ ਵੱਲੋਂ ਭੇਜਿਆ ਗਿਆ ਇੱਕ ਬੰਦਾ ਹੈ। ਜਦੋਂ ਇਸ ਦਾ ਦਿਲ ਕਰਦਾ ਹੈ ਤਾਂ ਇਹ ਅੰਦੋਲਨ ਕਰਨ ਲੱਗ ਜਾਂਦੇ ਨੇ ਤੇ ਜਦੋਂ ਉੱਪਰੋਂ ਹੁਕਮ ਆ ਜਾਂਦੇ ਨੇ ਤਾਂ ਇਹ ਧਰਨਾ ਚੁੱਕ ਲੈਂਦੇ ਨੇ। ਅਜੀਤ ਗਰੇਵਾਲ ਨੇ ਪੰਧੇਰ ਨੂੰ ਆਪਣੇ ਵੱਲੋਂ ਦਿੱਤੇ ਗਏ ਬਿਆਨ ਤੇ ਮਾਫੀ ਮੰਗਣ ਦੀ ਵੀ ਗੱਲ ਆਖੀ ਹੈ।
ਅੱਜ ਸਵੇਰੇ ਗਰੇਵਾਲ ਸਾਹਿਬ ਜਿਹੜੇ ਕਿਸਾਨ ਮੋਰਚੇ ਤੇ ਬੈਠੇ ਹੋਏ ਨੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਸਰਵਨ ਸਿੰਘ ਪੰਧੇਰ ਜਿਹੜੇ ਕਿ ਕਿਸਾਨ ਆਗੂ ਨੇ, ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਉਸ ਵੀਡੀਓ ਵਿੱਚ ਉਹਨਾਂ ਨੇ ਖਾਸ ਤੌਰ ਤੇ ਕਿਹਾ ਹੈ ਕਿ ਉਹਨਾਂ ਦੀ ਜਿਹੜੀ ਸ਼ੰਭੂ ਵਾਲੀ ਸਟੇਜ ਹੈਗੀ ਹੈ ਉਹਦੇ ਤੇ ਜਿਹੜੀ ਹੈ ਕੁਝ ਲੋਕ ਆਏ ਔਰ ਉਹਨਾਂ ਨੇ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਖਾਸ ਤੌਰ ਤੇ ਇਸ ਦੇ ਵਿੱਚ ਭਾਜਪਾ ਦਾ ਨਾਮ ਲਿਆ। ਭਾਜਪਾ ਦੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਹੀ ਲੋਕ ਸੀਗੇ ਤੇ ਉਹਨਾਂ ਨੇ ਕਿਹਾ ਕਿ ਏਦਾਂ ਦੀ ਕੋਸ਼ਿਸ਼ ਜਿਹੜੀ ਉਹ ਦਿੱਲੀ ਵੀ ਸਿੰਘੂ ਬਾਰਡਰ ਤੇ ਕੀਤੀ ਗਈ ਸੀਗੀ। ਕਹਿੰਦੇ ਜਿਹੜਾ ਆਪਣੇ ਚਿਹਰਾ ਉਹ ਸਾਫ਼ ਹੋ ਗਿਆ ਭਾਜਪਾ ਦਾ, ਕਿਉਂਕਿ ਭਾਜਪਾ ਨੇ ਕਿਹਾ ਸੀ ਕਿ ਅਸੀਂ 2 ਜੂਨ ਤੋਂ ਬਾਅਦ ਜਾਂ 4 ਜੂਨ ਤੋਂ ਬਾਅਦ ਕਿਸਾਨਾਂ ਨੂੰ ਦੇਖਾਂਗੇ। ਜੀ।
ਇਸ ਤਰ੍ਹਾਂ ਪਹਿਲੀ ਗੱਲ ਤਾਂ ਸਰਵਣ ਸਿੰਘ ਪੰਧੇਰ ਨੂੰ ਝੂਠ ਬੋਲਣ ਦੀ ਬਹੁਤ ਆਦਤ ਹੈ। ਉਹ ਜ਼ਿੰਮੇਦਾਰ ਵਿਅਕਤੀ ਨਹੀਂ ਹੈ। ਜ਼ਿੰਮੇਦਾਰ ਵਿਅਕਤੀ ਮੈਂ ਮੰਨਦਾ ਜਿਸ ਤਰ੍ਹਾਂ ਜੋਗਿੰਦਰ ਸਿੰਘ ਉਗਰਾਹਾਂ ਕਹਿੰਦੇ ਉਹ ਕਦੇ ਵੀ ਇਹੋ ਜਿਹੀ ਗੁੰਡਾਗਰਦੀ ਨਹੀਂ ਕਰਦੇ, ਜਾਂ ਰਾਜੇਵਾਲ ਜੀ ਕਹਿੰਦੇ ਜਾਂ ਬਾਕੀ ਲੋਕ ਕਹਿੰਦੇ।
ਜੀ,
ਇਹਨਾਂ ਨੇ ਤਾਂ ਕਿਸਾਨ ਅੰਦੋਲਨ ਨੂੰ ਵੀ ਢਾਹ ਲਾਈ ਹੈ ਔਰ ਉਹਦੇ 'ਚ ਫੁੱਟ ਪਾਈ ਹੈ, ਔਰ ਇਹ ਆਪਣੇ ਹਿੱਤ ਸਾਧਦੇ ਆ, ਕਿਸਾਨਾਂ ਦੇ ਹਿੱਤ ਨਹੀਂ ਸਾਧਦੇ।
ਜੀ।
ਜਿਸ ਤਰ੍ਹਾਂ ਕੱਲ੍ਹ ਮੋਦੀ ਜੀ ਨੇ ਪਰਸੋਂ 14 ਫਸਲਾਂ ਤੇ MSP ਦਿੱਤੀ ਤੇ ਇਹਨਾਂ ਨੇ ਉਸ ਦਾ ਵੀ ਵਿਰੋਧ ਕਰ ਦਿੱਤਾ। ਜੋ ਮਿਲ ਗਿਆ ਉਹ ਤਾਂ ਲਓ, ਅੱਗੇ ਦੀ ਗੱਲ ਕਰੋ।
ਜੀ।
ਔਰ ਹਰ ਗੱਲ 'ਚ ਬਿਨਾਂ ਗੱਲਬਾਤ ਤੋਂ ਹੀ ਉੱਥੇ ਤੁਸੀਂ ਉਹਨਾਂ ਦੀ ਇੱਕ ਸਟੇਟਮੈਂਟ ਦੇਖਣੀ ਸੀ, ਬੋਲਦੇ ਹੋਏ ਕੀ ਕਿਹਾ ਕਿ ਮੋਦੀ ਜੀ ਤੇ ਕਿਸੇ ਨੇ ਜੁੱਤੀ ਸਿੱਟੀ ਜੀ, ਆਹ ਗੋਦੀ ਮੀਡੀਆ ਨੇ ਉਹ ਵੀ ਨਹੀਂ ਦਿਖਾਇਆ।
ਜੀ।
ਅਰੇ ਭਾਈ, ਭਾਰਤ ਦੇ ਪ੍ਰਧਾਨ ਮੰਤਰੀ ਨੇ ਬੋਲਣ ਲੱਗਿਆ ਤਾਂ ਸ਼ਰਮ ਕਰ, ਕਿਉਂ ਇਦਾਂ ਦੀਆਂ ਹਰਕਤਾਂ ਕਰਦਾ, ਕਿਉਂ ਬੋਲਦਾ?
ਹੂੰ ਹੂੰ ਜੀ।
ਤੇ ਇਹਦਾ ਮਤਲਬ ਇਹ ਕਿਸੇ ਹੋਰ ਏਜੰਸੀਆਂ ਦਾ ਬਿਠਾਇਆ ਹੋਇਆ ਬੰਦਾ, ਇਹ ਕਿਸਾਨਾਂ ਦਾ ਲੀਡਰ ਨਹੀਂ। ਕਿਸਾਨ ਤਾਂ ਇਸ ਵੇਲੇ ਖੇਤਾਂ 'ਚ ਆਪਦੇ ਕੰਮ 'ਚ ਲੱਗਿਆ ਹੋਇਆ।
ਹੂੰ ਹੂੰ
ਔਰ ਇਹ ਜਿਹੜਾ ਹੈਗਾ, ਇਹ ਤਾਂ ਆਪਦੇ ਹਿੱਤ ਸਾਧਦੇ ਨੇ, ਕਿਸਾਨ ਦੇ ਹਿੱਤ ਨਹੀਂ ਸਾਧਣ ਲਈ ਬੈਠੇ, ਇਹ ਅੰਦੋਲਨ ਦੇ ਲਈ ਅੰਦੋਲਨ ਕਰ ਰਹੇ ਆ। ਇਹ ਭਗਵੰਤ ਮਾਨ ਸਪਾਂਸਰਡ ਬਾਈ ਦਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਜੀ ਦੁਆਰਾ ਭੇਜੇ ਹੋਏ ਆ।
ਜੀ। ਹੂੰ
ਠੀਕ ਹੈ, ਜਦੋਂ ਇਹਨਾਂ ਦੇ ਆਕਾ ਕਹਿਣਗੇ ਉਦੋਂ ਹਟ ਜਾਣਗੇ। ਇਹਨਾਂ ਦੀ ਵਜ੍ਹਾ ਕਰਕੇ ਕੀ ਨੁਕਸਾਨ ਹੋਇਆ ਕਿ 89 ਗੱਡੀਆਂ ਰੋਜ਼ ਡਾਈਵਰਟ ਹੁੰਦੀਆਂ ਰਹੀਆਂ।
ਹੂੰ
ਔਰ ਆਹ ਹੁਣ ਰਾਹ ਬੰਦ ਆ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ, ਵਪਾਰੀਆਂ ਨੇ ਵੀ ਜਾ ਕੇ ਇਹਨਾਂ ਨਾਲ ਮੀਟਿੰਗ ਕੀਤੀ, ਪ੍ਰਾਰਥਨਾ ਕੀਤੀ ਕਿ ਭਾਈ ਤੁਸੀਂ ਸਾਡੇ ਬਿਜ਼ਨਸ ਦਾ ਬਹੁਤ ਨੁਕਸਾਨ ਹੋ ਰਿਹਾ ਤੇ ਤੁਸੀਂ ਹੁਣ ਇਹ ਜੇ ਸਾਨੂੰ ਇਜਾਜ਼ਤ ਦੇ ਦਿਓ, ਖੋਲ੍ਹ ਦਿਓ, ਇਹ ਠੀਕ ਨਹੀਂ ਹੈ। ਕੁਝ ਦਿਨ ਪਹਿਲਾਂ ਪਿੰਡਾਂ ਦੇ ਲੋਕਾਂ ਨੇ ਮੀਟਿੰਗਾਂ ਕੀਤੀਆਂ, ਉਹ ਵੀ ਗਏ ਇਹਨਾਂ ਕੋਲ ਆਸ-ਪਾਸ ਦੇ।
ਜੀ ਜੀ।
ਹੁਣ ਉਹੀ ਪਿੰਡਾਂ ਦੇ ਕਿਸਾਨ ਨੇ, ਉਹੀ ਪਿੰਡਾਂ ਦੇ ਲੋਕ ਨੇ, ਉਹ ਗਏ ਆ, ਅਸੀਂ ਨਹੀਂ ਗਏ ਕੋਈ ਵੀ। ਇਹ ਸਾਡੇ ਤੇ ਐਵੇਂ ਬਿਨਾਂ ਗੱਲਬਾਤ ਤੋਂ ਹੀ ਕਹਿ ਰਿਹਾ।
ਜੀ ਜੀ।
ਜਾਂਚ ਕਰ ਲਏ, ਜੇ ਕੋਈ ਗੱਲ ਸਾਡਾ ਨਿਕਲਿਆ ਹੋਵੇ ਤਾਂ ਮੈਂ ਆਪ ਖੜਾ ਹੋ ਕੇ ਮਾਫੀ ਮੰਗੂਗਾ, ਸਾਡੀ ਕੋਈ ਇਨਵੋਲਵਮੈਂਟ ਨਹੀਂ ਉਹਦੇ 'ਚ।
ਜੀ ਜੀ।
ਇਹ ਝੂਠ ਬੋਲਦਾ, ਇਹਨੂੰ ਕਹੋ ਮਾਫੀ ਮੰਗੇ, ਇਹ ਕੰਮ ਨਾ ਕਰੇ।
ਗਰੇਵਾਲ ਸਾਹਿਬ ਜੀ।
ਇਹ ਇੱਥੇ ਫੁੱਟ ਪਾਉਣ ਲੱਗਿਆ ਹੋਇਆ, ਇਹਨੇ ਸਾਡਾ ਵਿਰੋਧ ਕਰਕੇ ਦੇਖ ਲਿਆ ਨਾ, ਸਾਡੀ ਤਾਂ ਵੋਟ ਪਰਸੈਂਟੇਜ 6 ਤੋਂ 18.5% ਆ ਗਈ।
ਹੂੰ
ਇਹ ਸਾਨੂੰ ਨਹੀਂ ਰੋਕ ਸਕਦਾ, ਪੰਜਾਬ ਦੇ ਲੋਕ ਸਾਡੇ ਨਾਲ ਨੇ।
ਜੀ।
ਪੰਜਾਬ ਦੇ ਲੋਕ ਸਮਝ ਗਏ ਕਿ ਇਹ ਗੁੰਡਾਗਰਦੀ ਕਰ ਰਿਹਾ, ਗੁੰਡਿਆਂ ਨੂੰ ਵੀ ਹਮਲਾ, ਹੁਣ ਸਿਕਿਉਰਿਟੀ ਮੰਗਣ ਲੱਗ ਗਿਆ। ਦੱਸੋ, ਇਹਨੂੰ ਸਿਕਿਉਰਿਟੀ ਹੋਰ ਦਿਓ।
ਜੀ ਜੀ। ਗਰੇਵਾਲ ਸਾਹਿਬ, ਜਿੱਥੋਂ ਤੱਕ ਗੱਲ ਕੀਤੀ ਜਾਏ, ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਨਾਲ ਜਾਂ ਸਰਕਾਰ, ਮਤਲਬ ਇਹਨਾਂ ਦੀ ਗੱਲ ਕੀਤੀ ਤੁਸੀਂ ਕਿ ਉਹਨਾਂ ਨਾਲ ਮਿਲੀ ਉਹਨਾਂ ਨੇ ਬਿਠਾਇਆ ਹੋਇਆ ਹੈ, ਪਰ ਉਹਨਾਂ ਨੇ ਤਾਂ ਸਾਫ਼-ਸਾਫ਼ ਆਪਣੀ ਉਸ ਵੀਡੀਓ ਦੇ ਵਿੱਚ ਇਹ ਵੀ ਕਹਿਤਾ ਹੈ ਕਿ ਕਿਉਂਕਿ ਜਿਹੜੀ ਹੈਗੀ ਹੈ ਸਰਕਾਰ ਦੇ ਬੰਦੇ ਨੇ, ਜਿਹੜੀ ਹੈ ਇੰਟੈਲੀਜੈਂਸ ਜਿਹੜੀ ਹੈ ਉਹ ਵੀ ਜਿਹੜੀ ਹੈ ਉੱਥੇ ਬਿਲਕੁਲ ਹੁੰਦੀ ਹੈ, ਖੜੀ ਹੋਈ ਹੁੰਦੀ ਹੈ, ਸਾਰਾ ਕੁਛ ਹੈ, ਉਹ ਵੀ ਖਾਸ ਤੌਰ ਤੇ ਨਜ਼ਰ ਬਣਾ ਕੇ ਰੱਖਦੀ ਹੈ, ਤੇ ਉਹਨਾਂ ਨੇ ਕਿਉਂ ਨਹੀਂ ਇਸ ਗੱਲ ਦੀ ਜਾ ਕੇ ਮੁੱਖ ਮੰਤਰੀ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ, ਜਾਂ ਮੁੱਖ ਮੰਤਰੀ ਨੂੰ ਇਹ ਬਿਲਕੁਲ ਪਤਾ ਹੋਏਗਾ। ਉਹਨਾਂ ਨੇ ਤਾਂ ਸਗੋਂ ਉਹਨਾਂ ਨੂੰ ਵੀ ਨਹੀਂ ਛੱਡਿਆ, ਉਹਨਾਂ ਨੂੰ ਵੀ ਕਿਹਾ ਵੀ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਵੀ ਸਾਡੀ ਰਾਖੀ ਕਰਨ।
ਉਹ ਤਾਂ ਉਹ ਨੂਰਾ ਕੁਸ਼ਤੀ ਭੈਣ ਮੇਰੀ ਇਹਨਾਂ ਨੂੰ ਕਰਨੀ ਪੈਂਦੀ ਹੈ, ਨੂਰਾ ਕੁਸ਼ਤੀ ਕਰਨੀ ਪੈਂਦੀ ਆ।
ਜੀ।
ਇਹ ਉਹੀ ਕਰਦਾ ਜੋ ਇਹਨਾਂ ਦੇ ਆਕਾ ਕਹਿੰਦੇ ਨੇ। ਹੁਣ ਤੁਸੀਂ ਦੱਸੋ ਬਈ ਉੱਥੇ ਜਿਹੜੇ ਪਿੰਡਾਂ 'ਚ ਜਾਂ ਜਿਹੜੀ ਜਗ੍ਹਾ ਵੀ ਇਹ ਸਾਡਾ ਵਿਰੋਧ ਕਰਦੇ ਸੀ, ਉੱਥੇ ਕੋਈ ਇਹਨਾਂ ਨੇ ਸਾਨੂੰ ਰੋਕ ਲਿਆ?
ਹੂੰ
ਇਹ ਅਸੀਂ ਵੀ ਪਿੰਡਾਂ ਦੇ ਹੀ ਰਹਿਣ ਵਾਲੇ ਆ, ਇਹ ਬਹੁਤੇ ਪਿੰਡਾਂ ਦੇ ਰਹਿਣ ਵਾਲੇ ਆ।
ਜੀ।
ਤੇ ਇਹ ਜਿਹੜੀਆਂ ਗੱਲਾਂ ਨੇ ਸਮਾਜ 'ਚ ਫੁੱਟ ਪਾਉਣ ਵਾਲੀਆਂ ਨੇ, ਔਰ ਇਹਨਾਂ ਦੀ ਵਜ੍ਹਾ ਕਰਕੇ 10,000 ਕਰੋੜ ਤੋਂ ਵੱਧ ਦੀ ਪੰਜਾਬ 'ਚੋਂ ਇਨਵੈਸਟਮੈਂਟ ਜਾ ਚੁੱਕੀ ਆ।
ਹੂੰ
ਲੈਦਰ ਇੰਡਸਟਰੀ ਚਲੀ ਗਈ, ਹੌਜ਼ਰੀ ਇੰਡਸਟਰੀ ਚਲੀ ਗਈ, ਤੇ ਸਪੋਰਟਸ ਇੰਡਸਟਰੀ ਚਲੀ ਗਈ, ਹੋਰ ਬਹੁਤ ਸਾਰੀ ਇੰਡਸਟਰੀਜ਼ ਜਿੰਨੀਆਂ ਵੀ ਸੀ ਪੰਜਾਬ ਦੀਆਂ ਜਾ ਰਹੀਆਂ ਨੇ, ਨਵੀਂ ਇਨਵੈਸਟਮੈਂਟ ਆ ਨਹੀਂ ਰਹੀ, ਤਾਂ ਇੱਥੇ ਨੌਕਰੀਆਂ ਕਿੱਥੋਂ ਮਿਲਣਗੀਆਂ ਜੀ? ਇਹ ਭਗਵੰਤ ਮਾਨ ਨੂੰ ਵੀ ਪਤਾ ਹੋਣਾ ਚਾਹੀਦਾ, ਆਰਥਿਕ ਐਮਰਜੈਂਸੀ ਲਗਵਾ ਕੇ ਛੱਡਣਗੇ ਇਹ। ਇਹ ਜਿਹੜੀਆਂ ਗੱਲਾਂ ਨੇ, ਜਿਹੜੇ ਪਿੰਡਾਂ ਦੇ ਲੋਕ ਨੇ ਉੱਥੇ, ਉਹਨਾਂ ਨੂੰ 2 ਕਿਲੋਮੀਟਰ ਜਾਣ ਦੇ ਵਾਸਤੇ 50 ਕਿਲੋਮੀਟਰ ਦਾ ਚੱਕਰ ਪਾ ਕੇ ਜਾਣਾ ਪੈਂਦਾ। ਉਹ ਇਹਨਾਂ ਨੂੰ ਆਪੇ ਹੀ ਉਠਾ ਦੇਣਗੇ, ਇਹਨਾਂ ਨੂੰ ਬੰਦੇ ਬਣਾ ਦੇਣਗੇ। ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਨਾ ਅੰਦੋਲਨ 'ਚ ਕਿ ਤੁਸੀਂ ਚੋਣਾਂ ਵੀ ਲੜੋਗੇ, ਤੁਹਾਡੀਆਂ ਜ਼ਮਾਨਤਾਂ ਵੀ ਜ਼ਬਤ ਹੋਣਗੀਆਂ, ਹੋਈਆਂ ਨਾ। ਹੁਣ ਮੈਂ ਕਹਿਣਾ ਕਿ ਪਿੰਡਾਂ ਦੇ ਲੋਕ ਹੀ ਡਲੇ ਮਾਰ ਮਾਰ ਕੇ ਇਹਨਾਂ ਨੂੰ ਭਜਾਉਣਗੇ। ਕੋਈ ਜ਼ਰੂਰਤ ਨਹੀਂ ਕਿਸੇ ਨੂੰ ਕੁਝ ਕਹਿਣ ਦੀ, ਇਹ ਆਪੇ ਹੀ ਬੰਦੇ ਬਣ ਜਾਣੇ ਆ। ਕਿਸਾਨ ਜਿਹੜਾ ਅਸਲੀ ਕਿਸਾਨ ਆ ਉਹ ਖੇਤਾਂ 'ਚ ਆ, ਉਹ ਆਪਦੇ ਕੰਮ 'ਚ ਲੱਗਿਆ ਹੋਇਆ, ਉਹ ਇਹਨਾਂ ਦੇ ਚੱਕਰਾਂ 'ਚ ਨਹੀਂ ਹੈ।
ਜੀ ਜੀ, ਧੰਨਵਾਦ ਜੀ, thank you so much.
Harjeet Grewal ਨੇ ਪੰਧੇਰ ਨੂੰ ਆਪਣੇ ਵੱਲੋਂ ਦਿੱਤੇ ਗਏ ਬਿਆਨ ਤੇ ਮਾਫੀ ਮੰਗਣ ਦੀ ਵੀ ਗੱਲ ਆਖੀ ਹੈ। ਭਾਜਪਾ ਆਗੂ ਹਰਜੀਤ ਗਰੇਵਾਲ ਦੇ ਨਾਲ ਹੋਈ ਗੱਲਬਾਤ ਤੋਂ ਬਾਅਦ ਸਾਡੇ ਸਹਿਯੋਗੀ ਬਿੰਦੂ ਸਿੰਘ ਦੇ ਵੱਲੋਂ ਇਸ ਮਾਮਲੇ ਦੀ ਹੋਰ ਡੂੰਘਾਈ ਦੇ ਨਾਲ ਜਾਂਚ ਕਰਨ ਲਈ ਅੰਬਾਲਾ ਦੇ ਕੱਪੜਾ ਮਾਰਕੀਟ ਦੇ ਪ੍ਰਧਾਨ ਵਿਸ਼ਾਲ ਬੱਤਰਾ ਦੇ ਨਾਲ ਵੀ ਗੱਲਬਾਤ ਕੀਤੀ ਗਈ।
ਸਾਡੇ ਨਾਲ ਅੰਬਾਲਾ ਕੱਪੜਾ ਮਾਰਕੀਟ ਦੇ ਪ੍ਰਧਾਨ ਵਿਸ਼ਾਲ ਬੱਤਰਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਸਰਵਣ ਸਿੰਘ ਪੰਧੇਰ ਜਿਹੜੇ ਨੇ, ਉਹਨਾਂ ਨੇ ਕਿਸਾਨ ਆਗੂ, ਉਹਨਾਂ ਨੇ ਸ਼ੰਭੂ ਬਾਰਡਰ ਨੂੰ ਲੈ ਕੇ ਇੱਕ ਬਿਆਨ ਜਾਰੀ ਕੀਤਾ, ਇੱਕ ਵੀਡੀਓ ਉਹਨਾਂ ਨੇ ਜਾਰੀ ਕੀਤੀ। ਕਹਿੰਦੇ ਜੀ ਉੱਥੇ ਕੁਝ ਲੋਕ ਆ ਗਏ ਸਨ, ਉੱਥੇ ਉਹਨਾਂ ਨੇ ਸਾਡੀ ਸਟੇਜ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਹੈ, ਐਵੇਂ ਦੀ ਕਈ ਗੱਲਾਂ ਬਾਤਾਂ ਹੋਈਆਂ। ਉਹਦੇ ਵਿੱਚ ਜਿਹੜੀ ਹੈ ਇਹਨਾਂ ਦਾ ਵੀ ਗੱਲਬਾਤ ਅਸੀਂ ਉਹਨਾਂ ਨਾਲ ਕਰਦੇ ਹਾਂ। ਹਾਂਜੀ ਵਿਸ਼ਾਲ ਜੀ, ਜਿਹੜਾ ਇਹ ਸਾਰਾ ਐਪੀਸੋਡ ਹੋਇਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਜੀ ਮੈਮ, ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਕੰਟੈਕਟ ਕਰਨ ਦਾ।
ਜੀ।
ਸਭ ਤੋਂ ਪਹਿਲੀ ਗੱਲ ਮੈਮ, ਮੈਂ ਕੱਪੜਾ ਮਾਰਕੀਟ ਨੂੰ ਰਿਪਰੈਜ਼ੈਂਟ ਕਰਦਾ ਔਰ ਏਸ਼ੀਆ ਦੀ ਸਭ ਤੋਂ ਵੱਡੀ ਕੱਪੜਾ ਮਾਰਕੀਟ ਹੈ।
ਜੀ।
ਅਸੀਂ ਜਿਹੜੇ ਅੰਬਾਲਾ ਵਪਾਰੀ ਹੈ, ਜਦ ਤੋਂ ਇਹ ਬਾਰਡਰ ਬੰਦ ਹੈ, ਅਸੀਂ ਇੱਥੋਂ ਵਪਾਰੀ ਵੀ ਕਾਫੀ ਸਾਡਾ ਤੰਗ ਹੈ, ਵਪਾਰ ਵੀ ਸਾਡਾ ਕਾਫੀ ਟੁੱਟ ਗਿਆ। ਔਰ ਅਸੀਂ ਜਿਹੜੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਅਸੀਂ ਉੱਥੇ ਸਟੇਜ ਜਾਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਲੜਾਈ ਝਗੜਾ ਕੀਤੀ ਹੈ, ਹੱਥੋਂ ਪਾਈ ਕੀਤੀ ਹੈ, ਸਰਾਸਰ ਝੂਠ ਗੱਲ ਹੈ। ਜੇ ਇਹਨਾਂ ਕੋਲ ਕੋਈ ਵੀਡੀਓ ਹੈ ਹੱਥੋਂ ਪਾਈ ਦੀ ਜਾਂ ਕੋਈ ਆਰਗੂਮੈਂਟ ਦੀ, ਸਾਨੂੰ ਉਹ ਵੀਡੀਓ ਰਿਲੀਜ਼ ਕਰਨ ਕਿ ਵੀ ਆਹ ਤੁਸੀਂ ਹੱਥਾਪਾਈ ਕੀਤੀ। ਅਸੀਂ 20-25 ਦੁਕਾਨਦਾਰ ਅਸੀਂ ਉਹਨਾਂ ਨੂੰ ਮਿਲਣ ਗਏ ਸੀ।
ਅੱਜ ਤੁਸੀਂ ਅੱਜ ਗਏ ਸੀ, ਸਟੇਜ ਤੇ ਗਏ ਸੀ ਤੁਸੀਂ ਉੱਥੇ ਸ਼ੰਭੂ ਬਾਰਡਰ ਕਿਸਾਨ ਆਗੂ ਨੂੰ ਮਿਲਣ ਵਾਸਤੇ।
ਅੱਜ ਇਹਨਾਂ ਨੇ ਬੁਲਾਇਆ ਸੀ ਹਾਂ, ਕਿ ਵੀ ਤੁਸੀਂ ਪੰਜ ਲੋਕ, ਕੋਈ ਵੀ ਪੰਜ ਲੋਕੀ ਸਟੇਜ ਤੇ ਆਓ, ਅਸੀਂ ਤੁਹਾਡੀ ਗੱਲ ਸੁਣਦੇ ਹਾਂ। ਅਸੀਂ ਜਦ ਸਟੇਜ ਤੇ ਗਏ ਤੇ ਥੱਲੇ ਕੁਝ ਆਰਗੂਮੈਂਟ ਜੀ ਹੋ ਰਹੀ ਸੀ ਲੋਕਾਂ ਦੀ। ਅਸੀਂ ਦੇਖਿਆ ਕਿ ਇੱਥੇ ਮਾਹੌਲ ਨਹੀਂ ਹੈ ਗੱਲ ਕਰਨ ਦਾ, ਅਸੀਂ ਸਟੇਜ ਤੋਂ ਨੀਚੇ ਉਤਰ ਆਏ। ਸਾਨੂੰ ਕੋਈ ਨਹੀਂ ਮਿਲਿਆ, ਕਿਸੇ ਨੇ ਸਾਨੂੰ ਗੱਲ ਨਹੀਂ ਕੀਤੀ ਔਰ ਕੋਈ ਜਿਹੜੀ ਇਹ ਝੂਠ ਲਾ ਰਹੇ ਨੇ ਕਿ ਵੀ ਅਸੀਂ ਹੱਥੋਂ ਪਾਈ ਕੀਤੀ ਹੈ, ਸਟੇਜ ਕਬਜ਼ਾਉਣ ਦੀ ਕੋਸ਼ਿਸ਼ ਕੀਤੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਜੇ ਇਹਨਾਂ ਕੋਲ ਵੀਡੀਓ ਹੈ, ਕੋਈ ਪ੍ਰੂਫ ਹੈ ਤਾਂ ਉਹ ਸਾਹਮਣੇ ਪੇਸ਼ ਕਰਨ।
ਜੀ ਜੀ ਜੀ, ਪਰ ਇਹ ਕਾਫੀ ਇਸ ਗੱਲ ਨੂੰ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿਉਂਕਿ ਕਾਫੀ ਵੱਡੀ ਲੰਬੀ ਚੌੜੀ।
ਅਸੀਂ 18 15 18 ਦੁਕਾਨਦਾਰ ਐਡੇ ਵੱਡੇ ਮੋਰਚੇ ਨੂੰ, this is possible, is it possible ਕਿ ਵੀ ਹਾਂ ਅਸੀਂ 18 20 ਬੰਦੇ,
ਨਹੀਂ, ਕੋਈ ਇਹੋ ਜਿਹੀ ਗੱਲ ਉਹਨਾਂ ਨੇ ਖਾਸ ਕਰਕੇ ਕਹੀ ਹੈ ਕਿ ਰਾਜਨੀਤੀ ਤੋਂ ਥੋੜੇ ਜਿਹੇ ਉਹ ਨੇ ਪ੍ਰੇਰਿਤ ਨੇ, BJP ਤੋਂ ਪ੍ਰੇਰਿਤ, ਐਸਾ ਕੁਝ?
ਮੈਮ, ਅਸੀਂ ਵਪਾਰੀ ਆਦਮੀ ਆ, ਸਾਡੇ ਵਾਸਤੇ ਅਸੀਂ ਵਪਾਰੀ ਵਾਸਤੇ ਕੀ BJP ਦੀ ਕੀ ਕਾਂਗਰਸ, ਪਹਿਲਾਂ ਦੱਸੋ।
ਜੀ ਜੀ, ਤੁਹਾਡੇ ਜਿਹੜੇ ਵਪਾਰ ਹੈਗਾ ਬੇਸਿਕਲੀ
ਅਸੀਂ ਵਪਾਰੀ ਆਦਮੀ ਹਾਂ, ਅਸੀਂ ਇੱਕ ਕੱਪੜਾ ਮਾਰਕੀਟ ਨੂੰ ਰਿਪਰੈਜ਼ੈਂਟ ਕਰਨ ਜਾ ਰਹੇ ਹਾਂ ਔਰ ਇਹਨਾਂ ਨੇ ਅੱਜ ਤੋਂ ਮਹੀਨਾ ਪਹਿਲਾਂ ਵੀ ਸਾਨੂੰ ਉੱਥੇ ਮਾਨਸਾ ਬੁਲਾਇਆ ਸੀ।
ਨਹੀਂ, ਰਿਪਰੈਜ਼ੈਂਟ ਤਾਂ ਕਰਨ ਗਏ ਸੀ ਤੁਸੀਂ ਵਿਸ਼ਾਲ ਜੀ, ਕੀ ਗੱਲ ਲੈ ਕੇ ਗਏ ਸੀ? ਕਿਉਂਕਿ ਡੈਫੀਨੇਟਲੀ ਜਦੋਂ ਦਾ ਸ਼ੰਭੂ ਬਾਰਡਰ ਬੰਦ ਹੋਇਆ ਹੈ, ਜਿਹੜਾ ਹੈਗਾ, ਕਿਉਂਕਿ ਅੰਬਾਲਾ ਜਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਤੋਂ ਬਹੁਤ ਸਾਰੇ ਜਿਹੜਾ ਨੇ ਲੋਕ ਨੇ ਉਹ ਖਰੀਦਦਾਰੀ ਕਰਨ ਅੰਬਾਲਾ ਆਉਂਦੇ। ਅੰਬਾਲਾ ਬਹੁਤ ਏਸ਼ੀਆ ਦੀ ਵੱਡੀ
ਸਾਡਾ ਮੈਮ 50% ਜਿਹੜਾ ਕੱਪੜਾ ਮਾਰਕੀਟ ਡਿਪੈਂਡ ਹੈ, ਸਾਰੀ ਪੰਜਾਬ ਤੇ ਡਿਪੈਂਡ ਹੈ।
ਜੀ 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 ਤੇ ਕੀ ਤੁਸੀਂ ਕੀ ਰਿਪਰੈਜ਼ੈਂਟੇਸ਼ਨ ਦੇਣ ਗਏ ਸੀ, ਕੀ ਗੱਲਬਾਤ ਕਰਨ ਗਏ ਸੀ ਉਹਨਾਂ ਨਾਲ ਤੁਹਾਡੀ?
ਇਹੀ ਗੱਲ ਗਏ ਸੀ ਕਿ ਵੀ ਜਿਹੜੇ ਅਸੀਂ ਕੱਪੜਾ ਵਪਾਰੀ ਹਾਂ, ਅਸੀਂ 20 ਤੋਂ 25 ਹਜ਼ਾਰ ਮੁਲਾਜ਼ਮ ਇੱਥੇ ਕੰਮ ਕਰਦਾ ਔਰ ਅਸੀਂ ਇਸ ਜਦ ਤੋਂ ਇਹ ਬੰਦ ਹੋਇਆ ਹੈ, ਅਸੀਂ 6 ਤੋਂ 7 ਹਜ਼ਾਰ ਮੁਲਾਜ਼ਮ ਅਸੀਂ ਹਟਾਣੇ ਪੈ ਗਏ ਸਾਨੂੰ ਕਿ ਵੀ ਸਾਡਾ ਕਾਰੋਬਾਰ ਬੜਾ ਪ੍ਰਭਾਵਿਤ ਹੈ। ਅਸੀਂ ਇਹੀ ਗਏ ਸੀ ਕਿ ਵੀ ਕੁਝ ਸਾਡਾ ਭਾਈਚਾਰਾ, ਜਿਵੇਂ ਤੁਸੀਂ ਕਿਸਾਨ ਲੋਕ, ਅਸੀਂ ਵਪਾਰੀ ਲੋਕ ਹਾਂ, ਸਾਡੀ ਤੁਹਾਡੀ ਕੀ ਲੜਾਈ ਹੈ, ਕੀ ਦੁਸ਼ਮਣੀ ਹੈ? ਅਸੀਂ ਇਹ ਵੀ ਬਹਿ ਕੇ ਕੋਈ ਸਮਾਧਾਨ ਹੋਵੇ ਕਿ ਜਿੱਥੇ ਕੋਈ ਮੀਟਿੰਗ, ਕੋਈ ਇਹੋ ਜਿਹਾ ਮੋਰਚਾ ਬਣਾਇਆ ਜਾਏ ਜਿੱਥੇ ਕੋਈ ਸਮਾਧਾਨ ਹੋ ਸਕੇ, ਕੋਈ ਰਸਤਾ ਖੁੱਲ ਸਕੇ, ਤਾਂ ਕਿ ਜਿਹੜੇ ਅਸੀਂ ਵਪਾਰੀ ਤੰਗ ਹੋ ਰਹੇ ਹਾਂ ਉਹਦਾ ਕੋਈ ਹੱਲ ਨਿਕਲ ਸਕੇ।
ਹੂੰ ਹੂੰ ਮਤਲਬ ਤੁਸੀਂ ਕਿਹਾ ਸੀ ਕਿ ਰਸਤਾ ਖੋਲਣ ਦੀ ਗੱਲ ਕਹੀ ਸੀ ਕਿ ਜੇ ਹੋ ਸਕਦਾ ਹੈ ਰਸਤਾ
ਨਹੀਂ, ਹਾਲੇ ਗੱਲ ਤੇ ਹੋਈ ਨਹੀਂ, ਅਸੀਂ ਤੇ ਗੱਲ ਕਰਨ ਗਏ ਸੀ ਉੱਥੇ, ਦੇਖਿਆ ਤੇ ਲੋਕਲ ਆਰਗੂਮੈਂਟ ਹੋ ਰਹੀ ਸੀ, ਨਿਕਲ ਆਏ ਵਾਪਸ। ਅਸੀਂ ਗੱਲ ਤੇ ਤਾਂ ਕਰਦੇ ਨਾ ਕਿ ਜਦ ਸਾਨੂੰ ਕੋਈ ਮਿਲਿਆ ਹੋਵੇ, ਸਾਨੂੰ ਕੋਈ ਮਿਲਿਆ ਹੀ ਨਹੀਂ। ਉਹਨੇ ਕਿਹਾ ਤੁਸੀਂ ਸਟੇਜ ਤੇ ਆਓ, ਅਸੀਂ ਜਦ ਸਟੇਜ ਤੇ ਗਏ, ਜਿਹੜੇ ਪੰਜ ਲੋਕੀ ਸੀ ਸਾਡੇ ਮੌਜੂਦ, ਉੱਥੇ ਦੇਖਿਆ ਨੀਚੇ ਕੋਈ ਆਰਗੂਮੈਂਟ ਹੋ ਰਹੀ ਹੈ, ਅਸੀਂ ਥੱਲੇ ਉਤਰ ਆਏ, ਵਾਪਸ ਆ ਗਏ ਸੀ।
ਜੀ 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 ਹੁਣ ਤੁਹਾਨੂੰ ਲੱਗਦਾ
ਜੀ ਕੋਈ ਗੱਲ ਨਹੀਂ ਹੈ, ਕੋਈ ਅਸੀਂ ਹੱਥਾਪਾਈ ਨਹੀਂ ਹੋਈ, ਕੋਈ ਆਰਗੂਮੈਂਟ ਨਹੀਂ ਹੋਈ ਸਾਡੀ। ਅਜੇ ਕੋਈ ਇਹਨਾਂ ਨੇ ਆਰਗੂਮੈਂਟ ਕੀਤੀ, ਉਹਨਾਂ ਨੀਚੇ ਲੋਕ ਆਪਸ 'ਚ ਕਰ ਰਹੇ ਸੀ, ਉਸ 'ਚ ਕੋਈ ਵਪਾਰੀ ਲੋਕ ਕੋਈ ਵੀ ਨਹੀਂ ਸੀ। ਅਗਰ ਜੇ ਸਾਡਾ ਕੋਈ ਵਪਾਰੀ ਹੈ ਤਾਂ ਉਹਦੀ ਵੀਡੀਓ ਰਿਲੀਜ਼ ਕਰਨ।
ਠੀਕ ਹੈ ਜੀ, ਧੰਨਵਾਦ।
Thank you.
ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਕੇਂਦਰ ਖਿਲਾਫ ਲਗਾਇਆ ਧਰਨਾ ਪਿਛਲੇ 132 ਦਿਨਾਂ ਤੋਂ ਲਗਾਤਾਰ ਜਾਰੀ ਹੈ। ਹਾਲਾਂਕਿ ਮੁੜ ਤੋਂ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੇ ਨਰਿੰਦਰ ਮੋਦੀ ਨੇ 14 ਫਸਲਾਂ ਤੇ ਐਮਐਸਪੀ ਦੇ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਸੀ, ਪਰ ਕਿਸਾਨ ਆਗੂ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਸਾਡੀ ਲੜਾਈ ਸਾਰੀਆਂ ਫਸਲਾਂ ਤੇ ਪੱਕਾ ਐਮਐਸਪੀ ਰੇਟ ਤੈਅ ਕਰਨ ਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।